Ravneet Bittu ਦੁਬਾਰਾ ਇੱਕ ਬਿਆਨ ਦੇ ਗਏ ਨੇ, ਜਿਸ ਬਿਆਨ ਦੇ ਉੱਤੇ ਵਿਵਾਦ ਖੜਾ ਹੋ ਗਿਆ। ਬੀਜੇਪੀ ਲੀਡਰ ਰਵਨੀਤ ਬਿੱਟੂ, ਜਿਹੜੇ ਕੇਂਦਰੀ ਰਾਜ ਮੰਤਰੀ ਨੇ, ਹਾਰਨ ਦੇ ਬਾਵਜੂਦ ਲੋਕ ਸਭਾ ਦੇ ਵਿੱਚ ਬਹਿਸ ਕਰਦੇ ਨੇ, ਉਹ ਰਵਨੀਤ ਬਿੱਟੂ ਇੱਕ ਵੱਡਾ ਬਿਆਨ ਦੇ ਗਏ, ਜਿਸ ਬਿਆਨ ਦੇ ਵਿੱਚ ਉਹਨਾਂ ਨੇ ਕਿਸਾਨਾਂ ਨੂੰ ਔਰ ਖਾਸ ਕਰਕੇ ਸਿੰਘਾਂ ਨੂੰ ਟਾਰਗੇਟ ਕੀਤਾ। ਰਵਨੀਤ ਬਿੱਟੂ ਇਸ ਤੋਂ ਪਹਿਲਾਂ ਵੀ ਕਈ ਵਾਰ ਇਦਾਂ ਦੇ ਬਿਆਨ ਦੇ ਜਾਂਦੇ ਨੇ, ਜਿਨ੍ਹਾਂ ਦਾ ਉੱਤਰ ਜਿਹੜਾ ਉਹ ਮੁੜ ਕੇ ਉਹ ਦੇ ਨਹੀਂ ਪਾਉਂਦੇ। ਕਈ ਵਾਰ ਇਹੋ ਜਿਹੀ ਸ਼ਬਦਾਵਲੀ ਵਰਤ ਲਈ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਤੇ ਇਲਜ਼ਾਮ ਲੱਗਦੇ ਨੇ ਸਿੱਖ ਵਿਰੋਧੀ ਹੋਣ ਦੇ, ਉਹਨਾਂ ਤੇ ਇਲਜ਼ਾਮ ਲੱਗਦੇ ਨੇ ਕਿਸਾਨ ਵਿਰੋਧੀ ਹੋਣ ਦੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਇਦਾਂ ਦੇ ਬਿਆਨ ਦਿੱਤੇ ਜਾ ਚੁੱਕੇ ਨੇ, ਕਈ ਵਾਰ ਆਪਣੇ ਬਿਆਨ ਤੋਂ ਪਲਟਦੇ ਵੀ ਨਜ਼ਰ ਆਏ ਨੇ ਔਰ ਕਈ ਵਾਰ ਪਹਿਲੇ ਬਿਆਨ ਘੁਮਾ ਕੇ ਤੇ ਦੂਜਾ ਕੋਈ ਹੋਰ ਬਿਆਨ ਵੀ ਦੇ ਦਿੱਤਾ ਗਿਆ। ਹੁਣ ਰਵਨੀਤ ਬਿੱਟੂ ਨੇ ਕਿਸਾਨਾਂ ਦੇ ਉੱਤੇ ਦੁਬਾਰਾ ਹਮਲਾ ਕੀਤਾ। ਦਰਅਸਲ ਰਵਨੀਤ ਬਿੱਟੂ ਇੱਕ ਪ੍ਰੈਸ ਕਾਨਫਰੰਸ ਦੌਰਾਨ ਗੱਲ ਕਰਦੇ ਨੇ ਕਿਸਾਨਾਂ ਬਾਰੇ ਔਰ ਕਿਸਾਨਾਂ ਬਾਰੇ ਗੱਲ ਕਰਦਿਆਂ ਰਵਨੀਤ ਬਿੱਟੂ ਕਹਿੰਦੇ ਨੇ ਕਿ delhi ਜਾਣ ਤੋਂ ਇਹਨਾਂ ਨੂੰ ਕੋਈ ਨਹੀਂ ਰੋਕ ਰਿਹਾ। ਉਹ ਦਾਅਵਾ ਕਰਦੇ ਨੇ ਕਿ ਪਹਿਲਾਂ ਵੀ delhi ਜਾ ਕੇ ਆਏ ਨੇ, ਪਹਿਲਾਂ ਵੀ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਕਰਕੇ ਆਏ ਨੇ ਔਰ ਉਹ ਦਾਅਵਾ ਕਰਦੇ ਨੇ ਕਿ ਜਿਹੜੇ ਅਸਲ ਕਿਸਾਨ ਨੇ ਉਹ ਤਾਂ ਇਹ ਸਾਰਾ ਕੁਝ ਕਰ ਹੀ ਨਹੀਂ ਰਹੇ। ਅਸਲ ਕਿਸਾਨ ਤਾਂ ਕਹਿੰਦੇ ਨੇ ਕਿ ਉਹ ਅਜੇ ਅੰਦੋਲਨ ਕਰ ਹੀ ਨਹੀਂ ਰਹੇ। ਜਿਹੜੇ ਹੁਣ ਕਿਸਾਨ ਅੰਦੋਲਨ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ ਕੁਝ ਚੁਣਿੰਦੇ ਲੀਡਰ ਨੇ, ਉਹਨਾਂ ਦੇ ਮੁਤਾਬਕ, ਯਾਨੀ ਕਿ ਰਵਨੀਤ ਬਿੱਟੂ ਦੇ ਮੁਤਾਬਕ, ਉਹ ਸਿਰਫ ਔਰ ਸਿਰਫ ਸਿਆਸੀ ਕੁਰਸੀਆਂ ਜਿਹੜੀਆਂ ਨੇ ਉਹ ਹਾਸਲ ਕਰਨੀਆਂ ਚਾਹੁੰਦੇ ਨੇ ਜਾਂ ਫਿਰ ਉਹਨਾਂ ਦੇ ਕੋਈ ਹੋਰ ਲਾਹੇ ਨੇ ਜਿਹੜੇ ਹਾਸਲ ਕਰਨਾ ਚਾਹੁੰਦੇ ਨੇ। ਰਵਨੀਤ ਬਿੱਟੂ ਕਹਿੰਦੇ ਨੇ ਕਿ ਕਿਸਾਨ ਜਿਹੜੇ ਨੇ ਉਹ ਜਾਣ ਬੁੱਝ ਕੇ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਰਹੇ ਨੇ। ਔਰ ਦੂਜੀ ਵੱਡੀ ਗੱਲ, ਰਵਨੀਤ ਬਿੱਟੂ ਦਾ ਦਾਅਵਾ ਆ ਕਿ ਕਿਸਾਨ delhi ਜਾ ਸਕਦੇ ਨੇ, ਉਹਨਾਂ ਨੂੰ ਕੋਈ ਨਹੀਂ ਰੋਕ ਰਿਹਾ, ਬਸ਼ਰਤੇ ਉਹਨਾਂ ਦੇ ਨਾਲ ਬਰਛੇ, ਗੰਡਾਸੇ ਤੇ ਕਿਰਪਾਨਾਂ ਨਹੀਂ ਹੋਣੀਆਂ ਚਾਹੀਦੀਆਂ, ਲਾਠੀਆਂ ਨਹੀਂ ਹੋਣੀਆਂ ਚਾਹੀਦੀਆਂ। ਉਹ ਕਹਿੰਦੇ ਕਿ ਜੇ ਇਸ ਤਰ੍ਹਾਂ ਆ ਕੇ ਵੜਨਾ ਹੈ ਤੇ ਹਰਗਿਜ਼ ਉਹਨਾਂ ਨੂੰ delhi ਨਹੀਂ ਵੜਨ ਦਿੱਤਾ ਜਾਵੇਗਾ। ਹੁਣ ਕਿਰਪਾਨਾਂ ਨੂੰ ਲੈ ਕੇ ਵਿਸ਼ੇਸ਼ ਬਿਆਨ ਰਵਨੀਤ ਬਿੱਟੂ ਦਿੰਦੇ ਨਜ਼ਰ ਆਏ ਨੇ, ਸੁਣਾਈ ਦਿੱਤੇ ਨੇ ਕਿ ਕਿਰਪਾਨਾਂ ਲੈ ਕੇ delhi ਨਹੀਂ ਵੜਨ ਦਿੱਤਾ ਜਾਵੇਗਾ। ਕਿਰਪਾਨ ਤਾਂ ਸਿੰਘ ਵੀ ਪਾਉਂਦੇ ਨੇ, ਕਿਰਪਾਨ ਤਾਂ ਕਕਾਰਾਂ ਦਾ ਹਿੱਸਾ ਹੈ। ਕਕਾਰ ਪਾ ਕੇ ਕੀ ਕੋਈ ਸਿੰਘ delhi ਐਂਟਰ ਨਹੀਂ ਕਰ ਸਕਦਾ? ਕੀ ਰਵਨੀਤ ਬਿੱਟੂ ਇਹ ਸਪਸ਼ਟ ਕਰਨਾ ਚਾਹੁੰਦੇ ਨੇ ਰਾਜਧਾਨੀ ਦੇ ਅੰਦਰ ਸ਼ਸਤਰ ਲੈ ਕੇ ਨਹੀਂ ਵੜਿਆ ਜਾ ਸਕਦਾ? ਸਿੰਘਾਂ ਦੇ ਕਕਾਰਾਂ ਦਾ ਹਿੱਸਾ ਹੈ, ਸਿੰਘਾਂ ਦੇ ਅਟਾਇਰ ਦਾ ਹਿੱਸਾ ਹੈ ਕਿਰਪਾਨ। ਕੀ ਕਿਰਪਾਨ ਲੈ ਕੇ ਰਾਜਧਾਨੀ delhi ਦੇ ਵਿੱਚ ਨਹੀਂ ਵੜਿਆ ਜਾ ਸਕਦਾ? ਕੀ ਹੁਣ ਇਹ ਸਪਸ਼ਟ ਕਰਦੇ ਨਜ਼ਰ ਆ ਰਹੇ ਨੇ ਰਵਨੀਤ ਬਿੱਟੂ? ਹਾਲਾਂਕਿ ਉਹਨਾਂ ਨੇ ਗੰਡਾਸੇ ਤੇ ਲਾਠੀਆਂ ਵੀ ਕਿਹਾ ਹੈ। ਕਿਸਾਨ ਜਿਹੜੇ ਨੇ ਉਹ ਜ਼ਰੂਰ ਜੇ delhi ਜਾਂਦੇ ਨੇ ਤਾਂ ਉਹਨਾਂ ਦੇ ਕੋਲ ਝੰਡੇ ਤੇ ਲਾਠੀਆਂ ਤਾਂ ਹੋਣਗੇ, ਪਰ ਕਿਰਪਾਨ ਲੈ ਕੇ ਕਿਸਾਨ ਦੇਖੇ ਨਹੀਂ ਜਾਂਦੇ। ਕਿਰਪਾਨ ਲੈ ਕੇ ਕਿਸਾਨ ਪਿਛਲੇ ਅੰਦੋਲਨ 'ਚ ਵੀ ਨਹੀਂ ਦੇਖੇ ਗਏ ਸੀ, ਗੰਡਾਸੇ ਲੈ ਕੇ ਕਿਰਪਾਨ ਪਿਛਲੇ ਅੰਦੋਲਨ 'ਚ ਵੀ ਨਹੀਂ ਦੇਖੇ ਗਏ ਸੀ, ਕਿਰਪਾਨਾਂ ਲੈ ਕੇ ਤਾਂ ਨਿਹੰਗ ਸਿੰਘ ਆਏ ਸੀ। ਔਰ ਕੀ ਹੁਣ ਨਿਹੰਗ ਸਿੰਘਾਂ ਨੂੰ ਰਾਜਧਾਨੀ 'ਚ ਵੜਨ ਤੋਂ ਮਨਾਹੀ ਹੈ? ਕੀ ਜਿਹੜੇ ਨਿਹੰਗ ਸਿੰਘ ਨੇ ਉਹ ਰਾਜਧਾਨੀ ਦੇ ਅੰਦਰ ਐਂਟਰ ਨਹੀਂ ਕਰ ਸਕਦੇ? ਰਵਨੀਤ ਬਿੱਟੂ ਇਹ ਕਲੀਅਰ ਕਰਨਾ ਚਾਹੁੰਦੇ ਨੇ। ਆਪ ਦਸਤਾਰਧਾਰੀ ਸਿੱਖ ਹੋਣ ਦੇ ਬਾਵਜੂਦ ਰਵਨੀਤ ਬਿੱਟੂ ਜੇ ਇਦਾਂ ਦੀਆਂ ਗੱਲਾਂ ਕਰਨਗੇ ਤਾਂ ਉਹਨਾਂ ਨੂੰ ਜ਼ਾਹਿਰ ਤੌਰ ਦੇ ਉੱਤੇ ਕੀ ਕਿਹਾ ਜਾ ਸਕਦਾ ਆ ਸਿੱਖ ਕੌਮ ਦੇ ਵੱਲੋਂ, ਇਹ ਅਸੀਂ ਸਾਰੇ ਸੋਚ ਸਮਝ ਸਕਦੇ ਹਾਂ। ਪਰ ਦੂਜੇ ਪਾਸੇ ਰਵਨੀਤ ਬਿੱਟੂ ਦੇ ਇਹੋ ਜਿਹੇ ਬਿਆਨ ਜਿਹੜੇ ਨੇ ਉਹ ਵਿਵਾਦ ਦਾ ਕਾਰਨ ਬਣਦੇ ਪਏ ਨੇ। ਕਿਸਾਨ ਜਿਹੜੇ ਨੇ ਉਹ delhi ਜਾਣ ਨੂੰ ਕਾਹਲੇ ਨੇ। ਹਾਲਾਂਕਿ ਕਿਸਾਨ ਰਾਹੁਲ ਗਾਂਧੀ ਨੂੰ ਮਿਲ ਕੇ ਆਏ ਨੇ ਔਰ ਆ ਕੇ ਦੁਬਾਰਾ ਅੰਦੋਲਨ ਵਾਲੀ ਥਾਂ ਦੇ ਉੱਤੇ ਬਹਿ ਗਏ ਨੇ, ਪਰ ਦੂਜੇ ਪਾਸੇ delhi ਜਾਣ ਨੂੰ ਕਾਹਲੇ ਕਿਸਾਨ ਔਰ ਰਵਨੀਤ ਬਿੱਟੂ ਦੀ ਟਿੱਪਣੀ ਇਸ ਉੱਤੇ ਸਵਾਲ ਖੜੇ ਕਰ ਰਹੀ ਹੈ। ਇੱਕ ਪਾਸੇ ਇਹੀ ਰਵਨੀਤ ਬਿੱਟੂ ਕਿਸਾਨਾਂ ਨੂੰ ਕਹਿੰਦੇ ਸੀ ਕਿ ਅਸੀਂ ਤੁਹਾਡੇ ਵਾਸਤੇ ਰੈੱਡ ਕਾਰਪੇਟ ਵਿਛਾ ਦੇਵਾਂਗੇ, ਅਸੀਂ ਜੇ ਐਮਪੀ ਦੀ ਸੀਟ ਜਿੱਤਦੇ ਹਾਂ ਤਾਂ ਰੈੱਡ ਕਾਰਪੇਟ ਵਿਛਾ ਦੇਵਾਂਗੇ। ਜੇ ਹੁਣ ਐਮਪੀ ਦੀ ਸੀਟ ਨਹੀਂ ਜਿੱਤੇ ਤਾਂ ਕੀ ਹੁਣ ਕਿਸਾਨਾਂ ਦੀ ਵਿਰੋਧਤਾ ਕਰਨਗੇ ਰਵਨੀਤ ਬਿੱਟੂ? ਇੱਥੇ ਆ ਕੇ ਕਿਤੇ ਬਿਆਨ ਜਿਹੜੇ ਨੇ ਉਹ ਥਥਲਾ ਜਾਂਦੇ ਨੇ, ਰਵਨੀਤ ਬਿੱਟੂ ਦੇ ਬਿਆਨ ਉੱਪਰ ਥੱਲੇ ਹੋ ਜਾਂਦੇ ਨੇ। ਇਸ ਕਰਕੇ ਰਵਨੀਤ ਬਿੱਟੂ ਦੇ ਬਿਆਨਾਂ ਦੇ ਉੱਤੇ ਇਤਬਾਰ ਕਰਨਾ ਜ਼ਰਾ ਔਖਾ ਹੋ ਰਿਹਾ। ਕਿਸਾਨ ਜਿਹੜੇ ਨੇ ਉਹ ਜ਼ਰੂਰ ਇਸ ਗੱਲੋਂ ਖਫਾ ਨੇ ਕਿ ਰਵਨੀਤ ਬਿੱਟੂ ਇਹੋ ਜਿਹੀ ਸ਼ਬਦਾਵਲੀ ਉਹਨਾਂ ਵਾਸਤੇ ਵਰਤ ਰਹੇ ਨੇ, ਪਰ ਦੂਜੇ ਪਾਸੇ delhi ਵੀ ਜਾਣਾ ਹੈ। ਕੀ ਕੁਝ ਹੋਵੇਗਾ ਆਉਂਦੇ ਸਮੇਂ ਨੂੰ ਉਹ ਤਾਂ ਸਮਾਂ ਦੱਸੇਗਾ, ਪਰ ਰਵਨੀਤ ਬਿੱਟੂ ਦੀ ਇਹੋ ਜਿਹੀ ਸ਼ਬਦਾਵਲੀ ਬਾਰੇ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਕਮੈਂਟਸ 'ਚ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ oneindiapunjabi ਤੇ।
Subscribe to One India channel and never miss an update.